ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇੱਕ ਬਹੁਤ ਹੀ ਮਸ਼ਹੂਰ ਤੇ ਪ੍ਰਭਾਵਸ਼ਾਲੀ ਤਰੀਕੇ ਬਾਰੇ, Intermittent Fasting। ਇਹ ਸਿਰਫ ਇੱਕ ਡਾਈਟ ਪਲਾਨ ਨਹੀਂ, ਸਗੋਂ ਇੱਕ ਜੀਵਨ ਸ਼ੈਲੀ ਹੈ ਜੋ ਸਾਡੀ ਸਿਹਤ ਲਈ ਬਹੁਤ ਲਾਭਦਾਇਕ ਸਾਬਤ ਹੋ ਸਕਦੀ ਹੈ। Intermittent Fasting ਕੀ ਹੈ? Intermittent Fasting ਦਾ ਮਤਲਬ ਹੈ ਖਾਣੇ ਤੇ ਉਪਵਾਸ ਦੇ ਸਮੇਂ ਨੂੰ ਨਿਯਮਿਤ ਕਰਨਾ। ਇਸ ਦਾ ਸਭ ਤੋਂ ਮਸ਼ਹੂਰ ਤਰੀਕਾ ਹੈ 16/8 ਮੈਥਡ, ਜਿੱਥੇ ਤੁਸੀਂ ਦਿਨ ਦੇ 16 ਘੰਟੇ ਉਪਵਾਸ ਕਰਦੇ ਹੋ ਤੇ 8 ਘੰਟਿਆਂ ਦੇ ਅੰਦਰ ਆਪਣਾ ਖਾਣਾ ਖਾਂਦੇ ਹੋ। ਉਦਾਹਰਨ ਵਜੋਂ, ਜੇ ਤੁਸੀਂ ਸ਼ਾਮ 8 ਵਜੇ ਖਾਣਾ ਖਾ ਲੈਂਦੇ ਹੋ ਤਾਂ ਅਗਲੇ ਦਿਨ ਦੁਪਹਿਰ 12 ਵਜੇ ਤੱਕ ਕੁਝ ਨਹੀਂ ਖਾਂਦੇ। ਫਿਰ 12 ਵਜੇ ਤੋਂ 8 ਵਜੇ ਦੇ ਦਰਮਿਆਨ ਤੁਸੀਂ ਆਪਣਾ ਨਾਰਮਲ ਖਾਣਾ ਖਾ ਸਕਦੇ ਹੋ। ਇਸ ਦੇ ਫਾਇਦੇ: ਵਜ਼ਨ ਘਟਾਉਣ ਵਿੱਚ ਮਦਦ। ਲੰਮੇ ਸਮੇਂ ਤੱਕ ਨਾ ਖਾਣ ਨਾਲ ਸਾਡਾ ਸਰੀਰ ਚਰਬੀ ਨੂੰ ਐਨਰਜੀ ਵਜੋਂ ਵਰਤਦਾ ਹੈ, ਜਿਸ ਨਾਲ ਚਰਬੀ ਘਟਦੀ ਹੈ। ਹਾਰਟ ਹੈਲਥ ਸੁਧਾਰਦਾ ਹੈ, ਕੋਲੇਸਟ੍ਰੋਲ ਤੇ ਬਲੱਡ ਪ੍ਰੈਸ਼ਰ ਤੇ ਚੰਗਾ ਅਸਰ ਪੈਂਦਾ ਹੈ। ਦਿਮਾਗ ਲਈ ਫਾਇਦੇਮੰਦ, ਕੰਸੰਟਰੇਸ਼ਨ ਤੇ ਮੈਮਰੀ ਬਿਹਤਰ ਹੋ ਸਕਦੀ ਹੈ। ਲੰਮੀ ਉਮਰ ਤੇ ਐਂਟੀ ਏਜਿੰਗ: ਰਿਸਰਚ ਵਿੱਚ ਦੱਸਿਆ ਗਿਆ ਹੈ ਕਿ ਫਾਸਟਿੰਗ ਸੈੱਲ ਨੂੰ ਰਿਪੇਅਰ ਕਰਦਾ ਹੈ ਤੇ ਏਜਿੰਗ ਦੀ ਪ੍ਰਕਿਰਿਆ ਹੌਲੀ ਕਰ ਸਕਦਾ ਹੈ। ਸਾਵਧਾਨੀਆਂ: ਸ਼ੁਰੂ ਵਿੱਚ ਚੱਕਰ, ਭੁੱਖ ਜ਼ਿਆਦਾ ਲੱਗਣ ਜਾਂ ਕਮਜ਼ੋਰੀ ਮਹਿਸੂਸ ਹੋ ਸਕਦੀ ਹੈ। ਜਿਨ੍ਹਾਂ ਨੂੰ ਸ਼ੂਗਰ, ਬਲੱਡ ਪ੍ਰੈਸ਼ਰ ਜਾਂ ਹੋਰ ਗੰਭੀਰ ਬਿਮਾਰੀਆਂ ਹਨ, ਉਹ ਡਾਕਟਰ ਦੀ ਸਲਾਹ ਤੋਂ ਬਿਨਾਂ ਨਾ ਕਰਨ। ਗਰਭਵਤੀ ਮਹਿਲਾਵਾਂ ਅਤੇ ਬੱਚੇ ਲਈ ਇਹ ਤਰੀਕਾ ਨਹੀਂ ਹੈ। ਖਾਣ ਦੇ ਸਮੇਂ 'ਚ ਜੰਕ ਫੂਡ ਨਹੀਂ, ਸਗੋਂ ਹੈਲਥੀ ਖਾਣਾ ਹੀ ਖਾਣਾ ਚਾਹੀਦਾ ਹੈ। ਕਿਹੜਾ ਖਾਣਾ ਖਾ ਸਕਦੇ ਹੋ? ਸਬਜ਼ੀਆਂ, ਫਲ, ਸੁੱਕੇ ਫਲ, ਦਾਲਾਂ, ਪ੍ਰੋਟੀਨ ਵਾਲਾ ਭੋਜਨ ਜਿਵੇਂ ਦੁੱਧ ਤੇ ਦਹੀਂ, ਆਂਡੇ। ਪਾਣੀ, green tea, black coffee fast ਦੌਰਾਨ ਪੀ ਸਕਦੇ ਹੋ। ਆਖਰੀ ਸੰਦੇਸ਼। ਦੋਸਤੋ, Intermittent Fasting ਕੋਈ ਜਾਦੂਈ ਹਥਿਆਰ ਨਹੀਂ, ਪਰ ਜੇਕਰ ਇਸ ਨੂੰ ਧੀਰਜ ਤੇ ਨਿਯਮ ਨਾਲ ਕੀਤਾ ਜਾਵੇ ਤਾਂ ਇਹ ਤੁਹਾਡੇ ਵਜ਼ਨ ਘਟਾਉਣ ਤੋਂ ਇਲਾਵਾ ਸਿਹਤ ਦੇ ਹੋਰ ਪੱਖਾਂ ਲਈ ਵੀ ਬਹੁਤ ਫਾਇਦੇਮੰਦ ਹੋ ਸਕਦਾ ਹੈ। ਜੇ ਤੁਸੀਂ ਵੀ ਇਹ ਤਰੀਕਾ ਅਪਣਾਉਣਾ ਚਾਹੁੰਦੇ ਹੋ ਤਾਂ ਹੌਲੀ-ਹੌਲੀ ਸ਼ੁਰੂ ਕਰੋ ਤੇ ਹਮੇਸ਼ਾ ਹੈਲਦੀ ਖਾਣੇ ਨੂੰ ਤਰਜੀਹ ਦਿਓ। ਜੇ ਤੁਹਾਨੂੰ ਇਹ ਵੀਡੀਓ ਜਾਣਕਾਰੀਪੂਰਨ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰੋ ਤੇ ਹੋਰ ਹੈਲਦੀ ਟਿਪਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।